ਹਾਂ ਵੀ ਸੱਜਣੋ, ਕੀ ਹਾਲ ਚਾਲ ਨੇ? ਆਸ ਕਰਦਾ ਸਾਰੇ ਠੀਕ ਹੋਵੋਗੇ। ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਮੈਂ ਸੁਣਿਆ ਕਹਿੰਦੇ ਜੀ ਬਾਸਮਤੀ ਦੇ ਵਿੱਚ ਤਾਂ ਕਹਿੰਦੇ ਬਹੁਤ ਜ਼ਿਆਦਾ ਘਾਟਾ ਪੈ ਰਿਹਾ। ਬਾਸਮਤੀ ਦੇ ਰੇਟ ਕਹਿੰਦੇ ਬਹੁਤ ਡ੍ਰੌਪ ਹੋ ਗਏ, ਸਟਾਕਾਂ ਰੁਕੀਆਂ ਪਈਆਂ, ਕਹਿੰਦੇ ਪੇਮੈਂਟਾਂ ਨਹੀਂ ਆ ਰਹੀਆਂ, ਮਸਲਾ ਕਹਿੰਦੇ ਗੰਭੀਰ ਹੋਇਆ ਪਿਆ। ਇਹ ਇੱਕ ਅਖਬਾਰ ਦੀ ਰਿਪੋਰਟ ਹੈ। ਚਲੋ ਠੀਕ ਹੈ ਜੀ, ਮੰਨ ਲੈਂਦੇ ਹਾਂ ਬਾਸਮਤੀ ਦੇ ਵਿੱਚ ਇਹੋ ਜਿਹਾ ਕੁਝ ਹੋਇਆ ਪਿਆ। ਫਿਰ ਅੰਬ ਦੇ ਨਾਲ ਕੀ ਹੋਇਆ? ਅੰਬ ਦੇ ਵਿੱਚ ਵੀ ਇਹੀ ਚੀਜ਼ ਹੋਈ ਹੈ। ਉਹਦੇ ਵਿੱਚ ਵੀ ਕਿਹਾ ਗਿਆ, ਕਹਿੰਦੇ ਜੀ ਅੰਬ ਦੇ ਉੱਤੇ ਬਹੁਤ ਤਰ੍ਹਾਂ ਦੇ ਕੈਮੀਕਲ ਛਿੜਕੇ ਜਾਂਦੇ ਆ ਤੇ ਜਿਹਦੇ ਕਰਕੇ ਇਹਦਾ ਬੰਦੇ ਬਿਮਾਰ ਬਹੁਤ ਹੁੰਦੇ ਆ। ਅੰਬ ਵੀ ਭਾਂਡੇ 'ਚ ਵੜ ਗਿਆ। 100-125 ਰੁਪਈਏ ਵਿਕਣ ਵਾਲਾ ਅੰਬ ਅੱਜ 3-2.5 ਰੁਪਈਏ ਵਿਕ ਰਿਹਾ ਤੇ ਲੋਕ ਦੁਕਾਨਾਂ 'ਚ ਲਾਉਣ ਨੂੰ ਮਜਬੂਰ ਹੈ। ਮਸਲਾ ਇਹ ਆ ਸੱਜਣੋ ਵੀ ਮੁੱਦਾ ਹੁੰਦਾ ਕਿਸੇ ਇੱਕ ਸਟੇਟ ਦਾ ਤੇ ਚਾਹੇ ਇੱਕ ਦੇਸ਼ ਦਾ, ਤੇ ਏਜੰਡਾ ਕ੍ਰੀਏਟ ਕਰ ਦਿੱਤਾ ਜਾਂਦਾ ਸਾਰੀ ਮਾਰਕੀਟ ਦਾ। ਹੁਣ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ 1885 1509 ਦੇ ਵਿੱਚ 400 ਰੁਪਈਏ ਦੀ ਤੇਜ਼ੀ ਹੈ, 1509 ਦੇ ਵਿੱਚ 250 ਦੀ ਤੇਜ਼ੀ ਹੈ ਤੇ 1885 ਦੇ ਵਿੱਚ 400 ਰੁਪਈਏ ਦੀ ਤੇਜ਼ੀ ਹੈ ਸੇਲੇ ਚੌਲ ਦੇ ਰੇਟ ਦੇ ਵਿੱਚ। ਤੇ ਪਰ ਪ੍ਰਚਾਰ ਕੀ ਹੋ ਰਿਹਾ? ਪ੍ਰਚਾਰ ਇੱਕ ਅਖਬਾਰ ਦੀ ਕਟਿੰਗ ਚੱਲ ਰਹੀ ਹੈ, ਜਿਹਦੇ ਵਿੱਚ ਇੱਕ ਪੜਚੋਲ ਕੱਢ ਕੇ ਇੱਕ ਬਹੁਤ ਵੱਡਾ ਪ੍ਰੋਪੇਗੈਂਡਾ ਕ੍ਰੀਏਟ ਕਰਕੇ ਕਿਹਾ ਜਾ ਰਿਹਾ, ਕਹਿੰਦੇ ਜੀ ਬਸ ਬਾਸਮਤੀ ਤਾਂ ਭਾਂਡੇ 'ਚ ਵੜ ਗਈ। ਪੇਮੈਂਟ ਰੁਕੀ ਹੈ ਇਕੱਲੀ ਈਰਾਨ ਦੀ ਜੀ, ਨਾ ਸਾਊਦੀ ਦੀ ਰੁਕੀ ਹੈ, ਨਾ ਇਜ਼ਰਾਈਲ ਦੀ ਰੁਕੀ ਹੈ, ਨਾ ਅਮਰੀਕਾ ਦੀ ਰੁਕੀ ਹੈ, ਨਾ ਯੂਰਪ ਦੀ ਰੁਕੀ ਹੈ। 8 ਸਟੇਟਾਂ ਤੁਸੀਂ ਛੱਡ ਦਿੱਤੀਆਂ ਜਿੱਥੇ ਐਕਸਪੋਰਟ ਹੁੰਦਾ। ਤੁਸੀਂ ਇੱਕ ਉਹ ਕੱਢ ਲਿਆ, ਇੱਕ ਛੋਟੀ ਬਕਟ ਕੱਢ ਲਈ ਤੇ ਤੁਸੀਂ ਚੱਕ ਕੇ ਐਡੀ ਵੱਡੀ ਜਿਹੜੀ ਮੰਨ ਕੇ ਚਲੋ ਥੋਕ ਦੇ ਵਿੱਚ 4 ਕੰਪਨੀਆਂ ਦੀ ਜੇ ਪੇਮੈਂਟ ਰੁਕ ਗਈ, ਇਹਦਾ ਮਤਲਬ ਇਹ ਤਾਂ ਹੈ ਨਹੀਂਗਾ ਵੀ ਸਾਰੀ ਦੀ ਸਾਰੀ ਮਾਰਕੀਟ ਹੀ ਕਲੈਸ਼ ਹੋ ਗਈ। ਜੋ ਸੱਚ ਹੈ ਉਹ ਚਲਾਓ। ਬਾਸਮਤੀ ਦੇ ਵਿੱਚ ਹਾਲ ਦੀ ਘੜੀ ਬਾਈ ਜੀ ਸਟੇਬਿਲਿਟੀ ਹੈ, ਕਿਸੇ ਤਰ੍ਹਾਂ ਦੀ ਕੋਈ ਡਰਨ ਦੀ ਲੋੜ ਨਹੀਂ। 3000 3500 ਤੋਂ ਉੱਪਰ ਜਾਊਗੀ, ਠੀਕ ਹੈ ਜੀ। 3500 ਤੋਂ ਪਲੱਸ ਮਾਈਨਸ ਹੋ ਸਕਦਾ 200-400, ਚਾਹੇ 200 ਇੱਧਰ ਹੋਵੇ ਚਾਹੇ 200 ਉੱਧਰ ਹੋਵੇ, ਪਰ ਇਹ ਨਹੀਂ ਹੋਊਗਾ ਵੀ 28-2900 ਨੂੰ ਵਿਕੀ ਜਾਵੇ। ਹਾਂ, 1509 ਹੈ, ਉਹ 3000 ਤੋਂ 200 ਉੱਪਰ ਹੋ ਸਕਦੀ ਹੈ ਜਾਂ 200 ਥੱਲੇ ਹੋ ਸਕਦੀ ਹੈ। ਜਿਹੜੀ ਹਾਲ ਦੀ ਘੜੀ ਸਟੇਬਿਲਿਟੀ ਦੀ ਗੱਲ ਕਰ ਰਿਹਾ ਮੈਂ, ਜੋ ਹਾਲ ਦੀ ਘੜੀ ਮੰਨ ਕੇ ਚਲੋ ਰੇਟ ਚੱਲ ਰਹੇ ਜਾਂ ਜੋ ਕੁਝ ਵੀ ਚੱਲ ਰਿਹਾ, ਉਹ ਹਾਲਾਤਾਂ ਦੇ ਹਿਸਾਬ ਦੇ ਨਾਲ ਮੈਂ ਤੁਹਾਨੂੰ ਕਹਿ ਰਿਹਾ। ਪਰ ਯਾਰ ਇਹ ਤਾਂ ਕੀ ਹੋਇਆ, ਉਹਦੇ ਕੋਲੋਂ ਇੱਕ ਅਖਬਾਰ ਦੀ ਕਟਿੰਗ ਚਲਾ ਕੇ, ਇੱਕ ਤਾਂ ਮੰਨ ਕੇ ਚੱਲੋ ਵੀ ਟਰਾਂਸਪਲਾਂਟਿੰਗ ਦਾ ਸੀਜ਼ਨ ਚੱਲ ਰਿਹਾ ਤੇ ਉੱਤੋਂ ਤੁਸੀਂ ਇਹੋ ਜਿਹੀਆਂ ਖਬਰਾਂ ਚਲਾ ਰਹੇ ਹੋ। ਇਹ ਫਿਰ ਇੱਕ ਤੁਸੀਂ ਤਾਂ ਇੱਕ ਹਿਸਾਬ ਦਾ ਮਾਹੌਲ ਕ੍ਰੀਏਟ ਕਰਕੇ ਦੇ ਰਹੇ ਹੋ ਵੀ ਜ਼ਿਮੀਂਦਾਰ ਬਸ ਭਾਂਡੇ 'ਚ ਵੜਨ ਨੂੰ ਤਿਆਰ ਰਵੇ। ਪਹਿਲਾਂ ਤੁਸੀਂ ਸੇਬ ਵਾਲਾ ਵਾੜਿਆ, ਫਿਰ ਤੁਸੀਂ ਅੰਬ ਵਾਲਾ ਵਾੜਿਆ, ਹੁਣ ਤੁਸੀਂ ਬਾਸਮਤੀ ਵਾਲਾ ਵਾੜਨਾ। ਨਰਮੇ ਵਾਲਾ ਪਹਿਲਾਂ ਵੜਿਆ ਪਿਆ, ਫਿਰ ਰੱਸੇ ਫੜਾ ਦਿਓ ਜ਼ਿਮੀਂਦਾਰਾਂ ਨੂੰ ਤੇ ਪਾ ਕੇ ਤੇ ਬਸ ਆਪਦਾ ਕੰਮ ਨਿਬੇੜਨ। ਆਲੂ ਵਾਲਾ ਵੀ ਵੜ ਰਿਹਾ। ਵਿਸ਼ਵ ਪੱਧਰ 'ਤੇ ਮੰਗ ਹੈਗੀ ਹੈ, ਪਰ ਕਿੱਧਰ ਹੈ ਆਪਣੀ ਐਕਸਪੋਰਟ, ਕਿੱਥੇ ਖੜਾ ਆਪਣਾ?
ਇਹ ਚੀਜ਼ਾਂ ਦੇ ਉੱਤੇ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ ਵੀ ਜੇ ਕੋਈ ਪਬਲੀਕੇਸ਼ਨ ਛਾਪ ਰਹੀ ਹੈ, ਉਹਨਾਂ ਦੇ ਉੱਤੇ ਸਵਾਲ ਵੀ ਹੋਵੇ। ਜੇ ਹੁਣ ਅਸੀਂ ਕੁਝ ਕਹਿ ਰਹੇ ਹਾਂ ਯਾਰ, ਇਹ ਤੇ ਸਵਾਲ ਕਰਨਾ ਹੱਕ ਬਣਦਾ ਹੈ, ਉਹਨੂੰ ਕਾਊਂਟਰ ਕੁਐਸਚਨ ਤਾਂ ਹੋਵੇ ਨਾ। ਪਰ ਜੇ ਉਹਦੇ ਕਾਨੂੰ ਕੀ ਹੈ, ਜਦੋਂ ਕੋਈ ਫਸਲ ਆਉਣੀ ਹੁੰਦੀ ਹੈ ਜਾਂ ਚਲੋ ਵੱਢਣੀ ਹੁੰਦੀ ਹੈ, ਉਦੋਂ ਚੱਕ ਕੇ ਉਹਦੇ ਕੋਲੋਂ ਪ੍ਰੋਪਗੈਂਡਾ ਕ੍ਰੀਏਟ ਕੀਤਾ ਜਾਂਦਾ ਤੇ ਜ਼ਿਮੀਂਦਾਰ ਨੂੰ ਭਾਂਡੇ 'ਚ ਮਾਰ ਦਿੱਤਾ ਜਾਂਦਾ। ਸੋ ਮਾੜਾ ਜਿਹਾ ਬਈ ਤੁਸੀਂ ਵੀ ਧਿਆਨ ਦਿਓ। ਹਾਲ ਦੀ ਘੜੀ ਇਹੋ ਜਿਹੀ ਕੋਈ ਨਹੀਂ ਯਾਰ, 2 ਮਿੰਟ ਲੱਗਦੇ ਆ, ਫੋਨ ਆਪਣੇ ਸਾਰਿਆਂ ਦੇ ਹੱਥ 'ਚ ਹੈ। SNTC ਦੀ ਐਪ ਖੋਲ੍ਹੋ, ਉਹਦੇ ਉੱਤੇ ਤੁਹਾਨੂੰ ਇੰਟਰਨੈਸ਼ਨਲ ਮਾਰਕੀਟ ਦੇ ਰੇਟ ਪਤਾ ਲੱਗ ਜਾਣਗੇ ਵੀ ਬਾਸਮਤੀ ਦਾ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਰੇਟ ਕੀ ਚੱਲ ਰਿਹਾ। ਸੋ ਬਈ ਇੰਨੀ ਕੁ ਗੱਲਬਾਤ ਸੀਗੀ ਤੇ ਜੇ ਕੋਈ ਹੋਰ ਜਾਣਕਾਰੀ ਜਾਂ ਅਪਡੇਟ ਹੋਈ, ਤੁਹਾਨੂੰ ਜ਼ਰੂਰ ਦੇਵਾਂਗੇ। ਧੰਨਵਾਦ ਜੀ।